ਤਾਂ ਸ਼ਾਹੀ ਸ਼ਹਿਰ ਪਟਿਆਲਾ ਤੋਂ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਆਪਣੇ ਪਿਤਾ ਦਾ ਸੰਸਕਾਰ ਕਰਕੇ ਇੱਕ ਵਿਅਕਤੀ ਮੜੀਆਂ ਦੇ ਵਿੱਚ ਜਦੋਂ ਉਹਨਾਂ ਦੇ ਫੁੱਲ ਚੁਗਣ ਦੇ ਲਈ ਪਹੁੰਚਦਾ ਹੈ, ਤਾਂ ਉਸ ਜਗ੍ਹਾ ਉੱਤੇ ਭਾਰੀ ਮਾਤਰਾ ਦੇ ਵਿੱਚ ਅਸਥੀਆਂ ਗਾਇਬ ਹੁੰਦੀਆਂ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਸਟਾਫ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਪਰ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਸੀ ਕਿ ਪਿਛਲੇ 2 ਦਿਨਾਂ ਤੋਂ ਰਾਤੀ 12 ਵਜੇ ਕਈ ਬੰਦੇ ਆ ਕੇ ਉੱਥੇ ਹਲਚਲ ਕਰ ਰਹੇ ਸੀ, ਜਿਨ੍ਹਾਂ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਸ਼ਾਇਦ ਅਸਥੀਆਂ ਉਹਨਾਂ ਦੇ ਵੱਲੋਂ ਚੁੱਕੀਆਂ ਜਾ ਰਹੀਆਂ ਸੀ। ਇਸ ਤੋਂ ਇਲਾਵਾ ਜਦੋਂ ਇੱਕ ਹੋਰ ਪਰਿਵਾਰਕ ਮੈਂਬਰ ਆ ਕੇ ਫੁੱਲ ਚੁਗਣ ਆਏਗਾ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਅਸਥੀਆਂ ਦੇ ਵਿੱਚ ਖੋਪੜੀ ਗਾਇਬ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਖੋਪੜੀ ਗਾਇਬ ਹੋਣ ਦਾ ਮਤਲਬ ਹੈ ਕਿ ਕਿਸੇ ਤਾਂਤਰਿਕ ਵਿੱਦਿਆ ਦੇ ਨਾਲ ਇਸ ਨੂੰ ਜੋੜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਵੀਰ ਨੇ ਮੜੀਆਂ ਦੇ ਪ੍ਰਧਾਨ, ਜੋ ਕਿ ਆਮ ਆਦਮੀ ਪਾਰਟੀ ਦੇ ਮੇਅਰ ਨੇ, ਕੁੰਦਨ ਗੋਗੀ, ਉਹ ਵੀ ਮੌਕੇ ਤੇ ਪੁੱਜਦੇ ਨੇ, ਜਿੱਥੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰਾ ਕੋਈ ਵੀ ਨਹੀਂ ਚੱਲ ਰਿਹਾ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਝੱਲਣੀ ਪੈ ਰਹੀ ਹੈ।
क्या नाम आपका?
ਮੇਰਾ ਪ੍ਰੇਮ ਹੈ ਜੀ।
ਪ੍ਰੇਮ ਜੀ, ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਹੀ ਕਰਦਾ ਜੀ, ਗੋਗੀ ਸਾਹਿਬ।
ਕਿਹੜੀ ਮੜੀਆਂ ਨੇ?
ਹਾਂਜੀ।
ਘਲੋੜੀ।
ਘਲੋੜੀਗੜ੍ਹ ਮੜੀਆਂ ਵੱਜੀਆਂ ਜੀ।
ਕੀ ਰੋਲਾ ਪਿਆ, ਕੀ ਗੱਲ ਹੋਈ?
ਇਹ ਰੌਲਾ ਜੀ, ਮੈਂ ਸਾਹਿਬ ਜੀ ਪਹਿਲਾਂ ਇੱਥੇ ਸਫਾਈ ਤੇ ਖੜਦਾ ਸੀਗਾ ਜੀ, ਫੁੱਲ ਵੀ ਚੁਕਾਉਂਦੇ ਸਾਹਿਬ ਜੀ, ਸਾਰੇ ਕੰਮ ਕਰਾਉਂਦਾ ਸੀਗਾ, ਝਾੜੂ ਪੋਚਾ ਵੀ ਲਾਉਂਦਾ ਸੀਗਾ ਜੀ। ਅੱਜ 10-12 ਦਿਨ ਹੋ ਗਏ ਜੀ, ਇਹਨਾਂ ਮਾਲੀ ਖਾਦੇ ਜੀ, ਇਹਨਾਂ ਨੇ ਮੇਰੀ ਡਿਊਟੀ ਕਰਵਾ ਕੇ ਸਫਾਈ ਚਲਾਤੀ ਜੀ ਉੱਧਰ। ਉਹ ਮੁੰਡੇ ਭਾਈ ਉਹਨਾਂ ਜੀ ਉਹਦੀ ਖੜਾ ਕਰ ਲਿਆ, 10-12 ਦਿਨ ਹੋ ਗਏ ਜੀ।
ਠੀਕ, ਕੀ ਹੋਇਆ ਕੀ ਹੈ ਉਰੇ ਦੀ ਹੁਣ?
ਹਾਂਜੀ, ਆ ਰਾਖ ਨੂੰ ਕਹਿੰਦੇ ਜੀ ਉਹਨਾਂ ਨੇ ਪਾ ਕੇ ਰੱਖੀ ਆ ਭਈਆ ਨੇ, ਦੋ ਤਿੰਨ ਦਿਨ, 2 ਦਿਨ ਹੋਏ ਜੀ ਮੇਰੇ ਖਿਆਲ ਜੀ
ਅੱਛਾ, ਅਸਥੀਆਂ ਲੈ ਗਏ ਕੋਈ?
ਹਾਂਜੀ।
ਅਸਥੀਆਂ ਵਗੈਰਾ ਲੈ ਗਏ ਇੱਥੋਂ?
ਨਹੀਂ, ਸਮਝਿਆ ਨਹੀਂ ਮੈਂ ਤੁਹਾਡੀ ਗੱਲ ਸਾਹਿਬ।
ਅਸਥੀਆਂ ਉਰੇ ਦੀ ਲੈ ਕੇ ਗਏ ਕੋਈ?
ਨਾ ਕੋਈ, ਆ ਰਾਖ ਇਹਨੇ ਭਰਾ ਕੇ ਰੱਖੀ ਆ ਜੀ। ਇਹ ਨਹੀਂ ਪਤਾ ਕਾਹਦੇ ਵਾਸਤੇ ਭਰਾਈ ਆ, ਨਹੀਂ ਕਾਹਦੇ ਵਾਸਤੇ ਨਾ ਭਰਾਈ। ਮੈਨੂੰ ਸਾਹਿਬ ਜੀ 10 ਦਿਨ ਹੋ ਗਏ, ਮੈਂ ਤਾਂ ਉੱਧਰ ਹੀ ਇੰਨਾ ਜੀ।
ਕੋਈ ਬੰਦੇ ਆਏ ਸੀਗੇ ਅੰਦਰ?
ਨਾ ਜੀ, ਕੋਈ ਨਹੀਂ। ਪਰਸੋਂ ਆਏ ਜੀ, ਫੁੱਲ ਲੈਣ ਵਾਸਤੇ ਆਏ ਸਾਹਿਬ। 12, 12:30 ਆਏ, ਉਹ ਕਹਿ ਕੇ ਵੀ ਗਏ ਸੀਗੇ ਜੀ।
ਹੁਣ ਤੂੰ ਕਹਿ ਰਿਹਾ ਰਾਤ 12 ਵਜੇ ਆਇਆ ਸੀ।
ਕੱਲ, ਅੱਜ ਨਹੀਂ ਆਏ ਜੀ, ਕੱਲ ਵੀ ਰਾਤ
ਉਹ ਮੰਨ ਗਿਆ, ਕਹਿੰਦਾ ਰਾਤੀ ਆਏ ਸੀ, ਇਹਨੇ ਤਾਂ ਛੁਪਾਣਾ ਹੀ ਹੈ।
ਜਿਹੜਾ ਇੱਥੇ ਅਸਥੀਆਂ ਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਸਰ?
ਦੇਖੋ, ਐਸਾ ਹੈ, ਰਾਤ ਨੂੰ ਸਟਾਫ ਹੁੰਦਾ ਹੈ, ਕੈਮਰੇ ਚੱਲ ਰਹੇ ਹੈ ਜੀ। ਅਸੀਂ ਕੈਮਰੇ ਦੀ ਤਹਿਕੀਕਾਤ ਚੱਲ ਰਹੇ ਹਾਂ। ਜਿਹੜਾ ਵੀ ਕਸੂਰਵਾਰ ਹੋਏਗਾ, ਉਹਨੂੰ ਜੋ ਵੀ ਬਣਦੀ ਸਜ਼ਾ ਹੈਗੀ, ਉਹ ਦਿੱਤੀ ਜਾਏਗੀ। ਮੈਂ ਪਰਿਵਾਰ ਦੇ ਨਾਲ ਖੜਾ, ਜਿਨ੍ਹਾਂ ਦੀਆਂ ਅਸਥੀਆਂ ਸੀਗੀਆਂ। ਦੇਖੋ, ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਮਗਰ ਰਾਤ ਦੇ ਜਿਹੜੇ ਡਿਊਟੀ ਦੇ ਬੰਦੇ ਸੀਗੇ, ਜੇ ਕੁਤਾਹੀ ਹੋਈ ਹੈ ਤਾਂ ਉਹਦੀ ਸਜ਼ਾ ਜ਼ਰੂਰ ਮਿਲੇਗੀ।
ਸੀਸੀਟੀਵੀ ਦੇਖਿਆ ਜੀ?
ਪਰਿਵਾਰ ਨੇ ਕੀ ਤੁਹਾਨੂੰ ਕਿਹਾ?
ਪਰਿਵਾਰ ਨੇ ਕੋਈ ਸ਼ਿਕਾਇਤ ਨਹੀਂ, ਪਰਿਵਾਰ ਨੇ ਮੈਨੂੰ ਬੁਲਾਇਆ ਸੀਗਾ, ਮੈਂ 5 ਮਿੰਟ 'ਚ ਉਰੇ ਆ ਗਿਆ ਸੀਗਾ। ਮੇਰੀ ਵੈਸੇ ਵੀ ਡਿਊਟੀ ਹੁੰਦੀ ਹੈ ਐਜ਼ ਏ ਸੋਸ਼ਲ ਵਰਕਰ।
ਜੀ।
ਤਾਂ ਜੋ ਵੀ ਹੈ, ਪਰਿਵਾਰ ਦੇ ਨਾਲ ਖੜਿਆ।
ਮੇਅਰ ਸਾਹਿਬ, ਤੁਸੀਂ ਸੋਸ਼ਲ ਵਰਕਰ ਕਦ ਤੋਂ ਜੁੜੇ ਹੋਏ ਹੋ? ਕਾਫੀ ਦੇਰ ਤੋਂ ਜੁੜੇ ਹੋਏ ਹੋ।
12 ਸਾਲ ਹੋ ਗਏ ਬਾਈ।
ਜੀ, ਲੱਗਦਾ ਹੈ ਕਦੀ ਇਸ ਤਰ੍ਹਾਂ ਦੇ ਨਹੀਂ ਹੋਏ ਸੀ, ਹੁਣ ਹੋਣੇ?
ਪਹਿਲੀ ਵਾਰੀ ਐਸਾ, ਉਹ ਵੀ ਤਹਿਕੀਕਾਤ ਕਰਨ ਤੋਂ ਬਾਅਦ ਕਲੀਅਰ ਹੋਏਗਾ।
ਜੀ, ਸੀਸੀਟੀਵੀ ਲੱਗੇ ਹੋਏ ਨੇ ਸਰ?
ਸੀਸੀਟੀਵੀ ਲੱਗੇ ਹੋਏ ਹੈ, ਉਹ ਰਾਤ ਦੇਖ ਲੈਣੇ ਜਿਹੜਾ ਵੀ ਹੈਗਾ।
ਆਰੋਪ ਹੈਗਾ ਜੀ ਕਿ ਗੇਟ ਖੋਲ੍ਹ ਕੇ ਅੰਦਰ ਵੜ ਗਏ ਨੇ ਜੀ।
ਜੇ ਕੋਈ ਬੰਦਾ ਆਇਆ ਵੀ ਹੈ ਤਾਂ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ।
ਕਾਕਾ ਅੰਮ੍ਰਿਤਸਰ ਤੋਂ ਬੋਲ ਰਿਹਾ ਹਾਂ ਸਾਹਿਬ।
ਕੀ ਨਾਮ ਹੈ ਸਰ ਤੁਹਾਡਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਤੁਸੀਂ ਸੰਸਕਾਰ ਕਰਿਆ ਸੀ, ਕਿਹਨਾਂ ਦਾ ਕਰਿਆ ਸੀ?
ਮੈਂ ਆਪਣੇ ਪਿਤਾ ਜੀ ਦਾ ਕੀਤਾ ਸੀ।
ਕਦੋਂ ਜੀ?
ਪਰਸੋਂ।
ਅੱਛਾ, ਤੇ ਤੇ ਫਿਰ ਅਸਥੀਆਂ ਮਿਲੀਆਂ ਇੱਥੇ ਕੀ ਹੋਇਆ?
12 ਵਜੇ। ਅਸਥੀਆਂ ਬਹੁਤ ਇਸ ਹਾਲਤ ਚ ਆਇਆ ਸੀ, ਇਦਾਂ ਹੀ ਪਈਆਂ ਇਹ, ਜਿੱਦਾਂ ਦੇਖ ਰਹੇ ਆਪਾਂ। ਅਸੀਂ ਦੇਖਿਆ ਤਾਂ ਕੁਝ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ 12 ਵਜੇ 3-4 ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ। ਰੂਟੀਨ 'ਚ ਕੋਈ ਨਾ ਕੋਈ ਆ ਰਿਹਾ 12 ਵਜੇ ਰਾਤੀ।
ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ। ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ ਆ, ਕਹਿੰਦੇ ਖੋਪੜੀ ਨਹੀਂ ਆ ਉਹਨਾਂ ਦੀ। ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਆ ਉਹਨਾਂ ਨਾਲ।
ਕਿੰਨੀਆਂ ਉਰੇ ਹੈਗੀਆਂ ਜਿਹੜੇ ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ?
ਬੋਡੀ ਸਾਡੇ ਸਾਹਮਣੇ ਤਾਂ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਫਿਲਹਾਲ ਇਹ ਦੋ ਚਾਰ ਦਿਨਾਂ 'ਚ
ਤਿੰਨਾਂ ਚੋਂ ਦੋਵਾਂ ਦੇ ਹੋਇਆ ਵਾ।
ਅੱਛਾ।
ਛੇੜਛਾੜ ਕਰੀ ਵੀ ਕੋਈ।
ਛੇੜਛਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਆ ਇਹ।
ਅੱਛਾ।
ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ, ਪਲੀਜ਼, ਬਹੁਤ ਗਲਤ ਕੰਮ ਹੋ ਰਿਹਾ, ਜਿਸ ਨਾਲ ਵੀ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ ਹੈ।
ਲੱਗਦਾ ਕਿ ਇਸ ਤਰ੍ਹਾਂ ਕਿ ਸਿਕਿਉਰਿਟੀ ਇੱਥੇ ਕੋਈ
ਕੈਮਰੇ ਲੱਗੇ ਹੋਏ ਆ, ਸਾਰੇ ਟੁੱਟੇ ਪਏ ਆ, ਤਾਰਾਂ ਕੋਈ ਚੱਲ ਨਹੀਂ ਰਿਹਾ। ਕਹਿੰਦਾ ਕੋਈ ਏਰੀਆ ਦੇ ਉਹ ਨਹੀਂ ਚੱਲ ਰਿਹਾ। ਅਸੀਂ ਕਹਿ ਰਹੇ ਹਾਂ ਗੇਟ ਕੀਪਰ ਦੀ ਸਾਨੂੰ ਦਿਖਾਓ ਕੈਮਰਾ, ਉਹ ਵੀ ਨਹੀਂ ਚੱਲ ਰਿਹਾ। ਅਸੀਂ ਕਹਿੰਦੇ ਸਾਹਮਣੇ ਕੈਮਰਾ ਲੱਗਿਆ ਪਿਆ, ਇਹ ਵੀ ਨਹੀਂ ਚੱਲ ਰਿਹਾ।
ਲੱਗਦਾ ਕਿ ਤਾਂਤਰਿਕ ਜਿਹੜੇ ਆਉਂਦੇ ਨੇ ਉਹ ਕਰਦੇ ਨੇ?
100% ਇਹੀ ਕੰਮ ਹੈ। ਜਿਹੜਾ ਇਹ ਕੰਮ ਹੈ ਸਿਰਫ ਉਹਨਾਂ ਦਾ ਹੀ ਹੋਇਆ ਵਾ ਕਿ ਇਕੱਠਾ ਕਰਕੇ ਆਪਣੇ ਮਤਲਬ ਦੀਆਂ ਚੀਜ਼ਾਂ ਕੱਢ ਕੇ ਲੈ ਗਏ, ਬਾਕੀ ਉਰੇ ਛੱਡ ਗਏ।
ਠੀਕ।